ਚਲੋ ਚਲੋ। ਲੈ ਬਾਈ, ਹੁਣ ਪਿੱਛੇ ਨੂੰ ਲੱਗਿਆ ਜ਼ੋਰ ਮਾਰਨ।
ਹੁਣ ਚੜ੍ਹਾ ਦੋ ਇਹਨੂੰ ਜ਼ੋਰ ਨਾਲ, ਰੇਲਾ ਬੰਨ੍ਹ ਦੋ, ਰੇਲਾ।
ਉਰੇ ਰੋਜ਼ ਇਹੀ ਕੰਮ ਹੁੰਦਾ ਬਾਈ ਇਹਨਾਂ ਦਾ। ਲੈ, ਹੋ ਗਿਆ, ਹੋ ਗਿਆ, ਹੋ ਗਿਆ। ਸਾਫ ਰੋਟਾਵੇਟਰ ਆ ਬਾਈ। ਲੋ ਜੀ, ਫੱਟਾ ਫੁੱਟਾ ਕਿਤੋਂ ਬੈਂਡ ਨਹੀਂ ਹੈਗਾ। ਗੇਅਰ ਬਕਸਾ ਇਹ ਪਹਿਲਾਂ ਬਾਈ ਇਹ ਬੜੇ ਗੇਅਰ ਚ ਆਉਂਦੇ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਾਈ ਏਜੰਸੀ ਤੋਂ ਆ ਗਏ ਸੀਗੇ ਥੋੜਾ ਸਾਜਰੇ, ਕਿਉਂਕਿ ਬਾਈ ਕੱਦੂ ਲੱਗੇ ਹੋਏ ਕਰਨ। ਅਸੀਂ ਥੋੜਾ ਜਿਹਾ ਹਰੇਕ ਵਾਰੇ ਥੋੜਾ ਜਿਹਾ ਝੋਨਾ ਲੇਟੇ ਲਾਉਂਦੇ ਆ, ਕਿਉਂਕਿ ਸਾਡਾ ਬਾਈ ਉਰੇ ਥੋੜਾ ਜਿਹਾ ਪਾਣੀ ਦਾ ਨਹੀਂ ਬੰਦੋਬਸਤ ਹੈਗਾ ਕੋਈ। 4 ਕੁ ਵਿੱਘੇ ਥਾਂ ਆਪਣਾ ਥਾਂ ਇਹ ਬਿਨਾਂ ਪਾਣੀ ਤੇ ਆ। ਬਾਕੀ ਆਪਾਂ ਨੇ ਤਕਰੀਬਨ ਸਾਰੇ ਗੰਨਾ ਤੇ ਬੂਟੇ ਹੀ ਲਾਏ ਹੋਏ ਆ। ਕਿੱਲਾ 1.5 ਕੁ ਕਿੱਲਾ ਹੀ ਝੋਨਾ ਲਾਉਂਦੇ ਆ, ਤੇ ਉਹ ਵੀ ਮੈਂ ਡੈਡੀ ਨੂੰ ਕਹਿਦਾ ਮੈਂ ਆਪਾਂ ਕਾਹਲੀ ਨਹੀਂ ਕਰਨੀ, ਜਿੱਦਣ ਮੀਂਹ ਪੈ ਗਿਆ ਉਦਣ ਲਾਵਾਂਗੇ। ਪਰ ਹੁਣ ਮੀਂਹ ਪਿਆ ਨਹੀਂ, ਤਾਂ ਕਰਕੇ ਬਾਈ ਅੱਜ ਫਿਰ ਪਾਣੀ ਛੱਡਿਆ ਮੋਟਰ ਤੇ ਗੁਆਂਢੀਆਂ ਲੈ ਕੇ, ਤੇ ਨਿਬੜ ਗਿਆ ਬਾਈ, ਕੱਦੂ ਦਾ ਕਰਤਾ ਅੱਜ। ਤੇ ਲੋ ਜੀ ਬਾਈ, ਅੱਜ ਕੱਦੂ ਵਾਲਾ ਕੰਮ ਸ਼ੁਰੂ ਕਰਤਾ। ਅਸੀਂ ਸਾਰਿਆਂ ਨਾਲੋਂ ਬਾਅਦ ਚ ਜੀਰੀ ਲਾਉਣੇ ਆ ਬਾਈ ਅੱਗੇ ਵੀ। ਤੇ ਬਾਈ ਇਹ ਖੇਤਾਂ 'ਚੋਂ ਆਪਾਂ ਨੇ ਬੂਟੇ ਪਟਾਏ ਸੀਗੇ, ਠੀਕ, ਉਰੇ ਆਪਣੇ ਬੂਟੇ ਸੀਗੇ ਪਾਪੂਲਰ, ਤਾਂ ਕਰਕੇ ਥੋੜਾ ਜਿਹਾ ਸਾਨੂੰ ਐਂ ਸੀਗਾ ਵੀ ਇਹਦੇ 'ਚ ਕਿਤੇ ਟਰੈਕਟਰ ਫਸ ਨਾ ਜਾਵੇ, ਕਿਉਂਕਿ ਬੂਟੇ ਵਾਲੇ ਖੇਤ ਥੋੜੇ ਜਿਹੇ ਨਰਮ ਹੁੰਦੇ ਆ, ਥੱਲੇ ਟਰੈਕਟਰ ਬਹਿ ਜਾਂਦਾ ਉਹਦੇ ਵਿੱਚ ਕਈ ਵਾਰ। ਤਾਂ ਕਰਕੇ ਆਪਾਂ ਨੇ ਅੱਜ 4x4 tractor ਲਿਆਂਦਾ ਸੀਗਾ ਕੱਦੂ ਕਰਨ ਨੂੰ ਬਾਈ, ਕਿਉਂਕਿ ਪਹਿਲਾਂ ਬੂਟਿਆਂ ਵਾਲੇ ਖੇਤਾਂ 'ਚ ਬਹੁਤ ਵਾਰ ਟਰੈਕਟਰ ਫਸ ਲਿਆ ਬਾਈ, ਫਿਰ ਉੱਥੇ ਕਈ ਵਾਰ ਟਰੈਕਟਰ ਜ਼ਿਆਦਾ ਫਸ ਜਾਂਦਾ, ਔਖਾ ਨਿਕਲਦਾ। ਠੀਕ ਹੈ ਜੀ। ਤੇ ਲੋ ਜੀ, ਬਾਪੂ ਨੇ ਮੈਨੂੰ ਲੱਗਦਾ ਟਰੈਕਟਰ ਕੱਢੂਗਾ ਬਾਹਰ ਹੁਣ ਖੇਤ ਚੋਂ।
ਬਸ ਠੀਕ ਹੈ ਆ।
ਹਾਂ ਜੀ ਹਾਂ, ਵਧੀਆ ਬਣ ਗਿਆ।
ਐਂ ਕਰ।
ਹਾਂ ਜੀ।
ਹੁਣ ਪਿੰਡ ਨੂੰ ਸੁੱਕਾ ਹੀ ਵਾਹ ਦੇ।
ਠੀਕ ਹੈ ਜੀ, ਠੀਕ ਹੈ ਜੀ।
ਪੱਕਣੇ।
ਵਧੀਆ ਚੱਲਦਾ 4x4 ਕੱਦੂ 'ਚ?
ਹਾਂ, ਵਧੀਆ ਚੱਲਦਾ।
ਹੈਂ? ਇਹਦਾ ਇੱਕ ਉਹ ਹੈ ਜਿਹੜੀ 4x4 ਦਾ, ਯਾਨੀ ਕਿ ਟਰੈਕਟਰ ਪੱਧਰਾ ਚੱਲਦਾ।
ਪੱਧਰਾ ਚੱਲਦਾ।
ਪਿਛਲੇ ਟਾਇਰ ਗੜ ਕੇ ਨਹੀਂ ਚੱਲਦੇ, ਹਨਾ? ਜਿਵੇਂ ਆਪਾਂ ਨੂੰ ਉਮੀਦ ਤੀ ਵੀ ਬੂਟਿਆਂ ਕਰਕੇ ਤੇ ਟਰੈਕਟਰ ਫਸੇ ਨਾ।
ਨਹੀਂ ਫਸੇ ਨਹੀਂ।
ਹਨਾ? ਵਧੀਆ ਚੱਲੀ ਗਿਆ। ਚਲੋ। ਤੇ ਲੋ ਜੀ ਬਾਈ, ਆਹ ਲਾਈ ਹੋਈ ਇੱਧਰ ਤੇ ਪਾਈਪ ਆ, ਦੇਖੋ। ਕਿੱਲੇ 1.5 ਕਿੱਲੇ ਦੀ ਲਾਵਾਂ, ਉਹ ਸਿਰੇ ਤੱਕ ਪਾਈਪ ਲਿਆਂਦਾ ਤਾ ਸਪੈਸ਼ਲ, ਕਿਉਂਕਿ ਤੁਹਾਨੂੰ ਪਤਾ ਬਾਈ ਜਨਰੇਟਰ ਤੇ ਵੀ ਵਾਰਾ ਨਹੀਂ ਖਾਂਦਾ ਹੈਗਾ। ਡੀਜ਼ਲ ਬਹੁਤ ਮਹਿੰਗਾ ਹੈ, 5-6 ਘੰਟੇ ਲੱਗ ਜਾਣੇ ਆ, 1500, 1600 ਦਾ ਟਰੈਕਟਰ ਡੀਜ਼ਲ ਖਾ ਜਾਂਦਾ। ਕਈ ਬਾਈ ਮੈਨੂੰ ਕਹਿੰਦੇ ਹੁੰਦੇ ਵੀ ਤੁਹਾਡੇ ਏਰੀਏ 'ਚ ਬਾਈ ਮੱਕੀ ਨਹੀਂ ਹੁੰਦੀ, ਆਹ ਦੇਖੋ ਮੱਕੀ ਖੜੀ। ਠੀਕ ਹੈ ਜੀ, ਨਾਲੇ ਬੂਟਿਆਂ ਵਿੱਚ ਲਾਈ ਹੋਈ ਪਪੂਲਰਾਂ 'ਚ। ਲੋ ਜੀ, ਕਰੋ ਚੈੱਕ, ਦੇਖੋ ਮੱਕੀ ਕਿੱਧਰ ਤੇ ਮਾੜੀ ਹੈ ਬਾਈ, ਪੂਰੀ ਮੱਕੀ ਖੜੀ ਐਨ। ਠੀਕ ਹੈ ਜੀ, 10-10 ਫੁੱਟ ਦੀ ਮੱਕੀ ਹੋ ਗਈ ਮੇਰੇ ਹਿਸਾਬ ਨਾਲ, 10 ਫੁੱਟ ਦੀ ਨਹੀਂ, 8, 8.5 ਫੁੱਟ ਦੀ ਆ, ਪੱਕੀ ਹੋ ਗਈ ਮੱਕੀ ਬਾਈ, ਬਹੁਤ ਲੰਬੀ ਮੱਕੀ ਆ। ਉਰੇ ਤਕਰੀਬਨ ਬਾਈ ਇਹ ਸਾਰੇ ਆਹ 3-4 ਕਿੱਲਿਆਂ 'ਚ ਮੱਕੀ ਓ ਖੜੀ ਆ। ਠੀਕ ਹੈ ਜੀ, ਇੱਧਰ ਵੀ ਇਹ ਮੈਨੂੰ ਲੱਗਦਾ ਮੱਕੀ ਪਕਾ ਕੇ ਹੀ ਬਾਈ, ਪਕਾਵੀਂ ਮੱਕੀ ਆ ਮੇਰੇ ਹਿਸਾਬ ਨਾਲ ਇਹ।
ਲੋ ਜੀ, ਇੱਧਰ ਪਾਈਪ ਲਾਈਨ ਆਉਂਦੀ ਬਾਈ, ਪਾਈਪ ਲਾਈਨ ਦਾ ਪਾਣੀ ਆਉਂਦਾ ਸਾਰਾ ਉਰੇ। ਲੋ ਜੀ ਬਾਈ, ਅੱਜ ਅੰਬ ਤੋੜ ਲਏ ਜੀ, ਬਹੁਤ ਦਿਨ ਬਾਅਦ ਆਏ ਮੋਟਰ ਤੇ। ਦੇਖੋ ਅੰਬ ਕਿੰਨੇ ਆ। ਉਹ ਉੱਧਰ ਕਾਲੇ ਬਾਈ ਵਾਲਾ ਅੰਬ ਵੀ ਬਹੁਤ ਭਰਿਆ ਪਿਆ, ਬਹੁਤ ਅੰਬ ਉਹਦੇ ਤੇ ਐਤਕੀ। ਤੇ ਇੱਧਰ ਆਹ ਜਿਹੜੀ ਮੋਟਰ ਹੈ, ਇਹਦੇ 'ਤੇ ਵੀ ਅੰਬ ਬਹੁਤ ਆ ਬਾਈ। ਤਕਰੀਬਨ ਅੱਜ ਮਹੀਨੇ ਬਾਅਦ ਆਏ ਆ ਬਾਈ ਖੇਚਣ ਨੂੰ, ਅੱਗੇ ਤਾਂ ਨਹੀਂ ਤੋੜ ਲੈਂਦੇ ਤੇ ਅੱਜ ਬਹੁਤ ਦੇਰ ਬਾਅਦ ਅੰਬ ਤੋੜੇ ਆ। ਤੇ ਇਸ ਵਾਰ ਬੂਰ ਬਹੁਤ ਅੰਬਾਂ ਨੂੰ, ਥੋੜਾ ਜਿਹਾ ਹਨੇਰੀਆਂ ਨੂਰੀਆਂ ਕਰਕੇ ਨਾ ਝੜ ਗਿਆ। ਆ ਦੇਖੋ ਅੰਬ ਇਹਨੂੰ ਕਿੰਨੇ ਲੱਗੇ ਹੋਏ। ਉਰੇ ਬਾਈ ਬਹੁਤ ਵਧੀਆ ਲੋਕੇਸ਼ਨ ਆ, ਦੁਪਹਿਰ ਨੂੰ ਆ ਕੇ ਜਿੱਦਾਂ ਮਰਜ਼ੀ ਪੈ ਜਾਓ, ਏਸੀ ਊਸੀ ਦੀ ਕਾਸੇ ਦੀ ਲੋੜ ਨਹੀਂ ਹੈਗੀ, ਐ ਨਜ਼ਾਰੇਦਾਰ ਮਾਹੌਲ ਆ ਉਰੇ। ਠੀਕ ਹੈ ਜੀ, ਮੋਟਰ ਚੱਲਦੀ ਰਹਿੰਦੀ ਉਰੇ। ਤੇ ਅੱਜ ਕੱਦੂ ਕਰਤਾ ਬਾਈ, ਥੋੜਾ ਜਿਹਾ ਬੂਟਿਆਂ 'ਚ ਵੀ ਥਾਂ ਵਾਹਿਆ, ਚਲਾਇਆ ਹੁੰਦਾ ਰੋਟਾਵੇਟਰ ਪਾਇਆ ਹੋਇਆ, ਲਾਹਾ ਹੁੰਦਾ ਰੋਟਾਵੇਟਰ ਦਾ। ਠੀਕ ਹੈ ਜੀ। ਤੇ ਬਾਕੀ ਦਾ ਦੇਖੋ ਬਾਈ, ਝੋਨੇ ਤਕਰੀਬਨ ਸਾਡੇ ਬਹੁਤ ਅਗੇਤੇ ਲੱਗੇ ਹੋਏ ਆ, ਮਹੀਨਾ ਮਹੀਨਾ ਪਹਿਲਾਂ। ਆਪਾਂ ਹੀ ਥੋੜੇ ਜਿਹੇ ਲੇਟ ਹੋ ਜਾਂਦੇ ਹਰੇਕ ਵਾਰ। ਪਾਣੀ ਦਾ ਲਾ ਲਓ ਚਾਹੇ ਜੋ ਮਰਜ਼ੀ ਲਾ ਲਓ, ਥੋੜੀ ਜਿਹੀ ਗੌਰ ਵੀ ਘੱਟ ਕਰਦੇ ਆ। ਲੈ ਭਾਈ, ਰੋਟਾਵੇਟਰ ਦਾ ਲਾਹਾ ਲੈ ਲਿਆ, ਥੋੜੀ ਜਿਹੀ ਫਾਂਟ ਇੱਧਰ ਵੀ ਮਾਰਤੀ ਨਾਲ ਦੀ ਨਾਲੇ। ਠੀਕ ਹੈ ਜੀ, ਕੱਖ ਬਹੁਤ ਹੋਇਆ ਤਾ ਬੂਟਿਆਂ 'ਚ। ਲੋ ਜੀ, ਫਾਂਟ ਫਾਂਟ ਮਾਰੀ ਜਮਾਂ ਹੀ ਹਲਕਾ ਹਲਕਾ ਉੱਪਰ ਰੱਖ ਕੇ, ਕਿਉਂਕਿ ਬਈ ਜੇ ਜ਼ਿਆਦਾ ਡੂੰਘਾ ਪੱਟਦੇ ਆ ਫਿਰ ਬੂਟਿਆਂ ਦੀਆਂ ਜੜਾਂ ਪੱਟੀਆਂ ਜਾਂਦੀਆਂ, ਫਿਰ ਬੂਟਿਆਂ ਦਾ ਨੁਕਸਾਨ ਹੁੰਦਾ। ਜਮਾਂ ਹੀ ਬਹੁਤ ਲਾਈਟ ਲਾਈਟ ਰੋਟਾਵੇਟਰ ਮਾਰੇ ਇਹਦੇ ਪਰ। ਲੈ ਜੀ, ਬੂਟਾ ਬਾਈ ਸਿਰਫ ਐਂ ਕਹਿੰਦਾ ਵੀ ਮੇਰੀ ਜੜ ਨਾ ਹਿੱਲੇ। ਜੇ ਆਪਾਂ ਬਹੁਤਾ ਡੂੰਘਾ ਰੱਖ ਕੇ ਪਾਉਂਦੇ ਫਾਲਿਆਂ ਨਾਲ, ਤਵੀਆਂ ਨਾਲ, ਫਿਰ ਇਹਦੀ ਜੜਾਂ ਬਹੁਤ ਪੱਟ ਹੁੰਦੀਆਂ। ਸਿਰਫ ਇਹਨੂੰ 2-2 ਇੰਚ ਉੱਪਰ ਉੱਪਰ ਰੱਖ ਕੇ ਵਾਹੋ, ਸਿਰਫ 2-2, 1.5-1.5, 2-2 ਇੰਚ ਬਸ, ਉਹ ਤੇ ਵੱਧ ਇਹਦੀ ਪਟਾਈ ਨਹੀਂ ਹੋਣੀ ਚਾਹੀਦੀ। ਤੇ ਬਾਈ ਇੱਕ ਸ਼ਕਤੀਮਾਨ ਦਾ ਰੋਟਾਵੇਟਰ ਹੈ ਜੀ, ਵਿਕਾਊ ਆ ਇਹ, ਪੂਰਾ ਸਾਫ਼ ਰੋਟਾਵੇਟਰ ਹੈ। ਥੋੜਾ ਲਿਬੜਨੇ ਕਰਕੇ ਆਪਾਂ ਨੂੰ ਦਿਖ ਰਿਹਾ ਇਦਾਂ, ਦੇਖ ਲਓ। ਰੰਗ ਰੁੰਗ ਬਹੁਤ ਵਧੀਆ ਪਿਆ, ਬੜੇ ਗੇਅਰ ਵਾਲਾ ਜੀ ਇਹ। 17-18 ਮਾਡਲ ਹੋਊਗਾ ਬਾਈ ਤਕਰੀਬਨ। ਬਲੇਡ ਇਹਦੇ ਜਮਾਂ ਨਵੇਂ ਆ। ਕਰੋ ਜੀ ਚੈੱਕ। ਬਾਈ ਇਹਨਾਂ ਨੇ ਹੁਣ ਟਰੈਕਟਰ ਲੈ ਲਿਆ ਬੜਾ, ਤੇ ਹੁਣ 8 ਫੁੱਟਾ ਲੈਣਾ ਇਹਨਾਂ ਨੇ, ਤਾਂ ਕਰਕੇ ਸੇਲ ਕਰ ਰਹੇ ਆ ਜੀ ਇਹ। ਕਿਸੇ ਨੇ ਵੀ ਲੈਣਾ ਹੋਇਆ ਤਾਂ ਦੇਖ ਲਿਓ ਬਾਈ, ਆਪਣੇ ਪਿੰਡੇ ਵਿਕਾਊ ਆ ਜੀ ਇਹ, ਝੱਲੀਆਂ। ਠੀਕ ਹੈ ਜੀ। ਟਰੈਕਟਰ ਬਾਈ not for sale ਆ। ਪਹਿਲਾਂ ਵੀ ਵੀਡੀਓ ਪਾਈ ਸੀ ਇੱਕ ਦਿਨ ਆਪਾਂ ਨੇ, ਪਹਿਲਾਂ ਵੀ ਪਾਈ ਸੀ, ਜਦ ਵੀ ਬਹੁਤ ਵੀਰਾਂ ਦੇ ਫੋਨ ਆਈ ਗਏ ਵੀ ਬਾਈ ਟਰੈਕਟਰ ਵਿਕਾਊ ਆ। ਇਹ ਟਰੈਕਟਰ ਵਿਕਾਊ ਨਹੀਂ ਹੈਗਾ ਬਾਈ, ਇਹ ਆਪਣਾ ਘਰੇਲੂ ਟਰੈਕਟਰ ਹੈ। ਲੋ ਜੀ ਬਾਈ, ਆਪਣੇ ਜਿਹੜੇ ਅੱਜ ਪਿੰਡ ਖੇਤ ਆ ਝੱਲੀਆਂ, ਉੱਥੇ ਵੀ ਅੱਜ ਕਰਤਾ ਕੰਮ ਸ਼ੁਰੂ। ਉਰੇ ਵੀ ਚਲਾਤਾ ਜਨਰੇਟਰ ਅੱਜ 265 ਨਾਲ।
ਲੋ ਜੀ, ਬਾਕੀ ਧਾਨ ਦੇਖੋ ਬਾਈ, ਬੂਝਾ ਮਾਰਿਆ ਹੋਇਆ ਧਾਨਾਂ ਨੇ, ਅਸੀਂ ਉਹ ਲੇਟ ਆ। ਇੱਕ ਆਹ ਕਿਆਰਾ ਲਾਇਆ ਚ ਬਾਸਮਤੀ, ਉੱਧਰ ਵੀ ਬਾਸਮਤੀ ਲਾਉਣੀ ਆਪਾਂ ਨੇ। 265 ਤਾਂ ਲਾਇਆ ਬਾਈ, ਤੇਲ ਘੱਟ ਖਾਂਦਾ ਇਹ ਜਨਰੇਟਰ ਤੇ। ਤੇ ਲੋ ਜੀ ਬਾਈ, ਭਰ ਗਿਆ ਖੇਤ। ਗਿਣ ਕੇ ਬਾਈ 20 ਮਿੰਟ ਲਾਏ ਆ ਮੋਟਰ ਨੇ, 20-22 ਮਿੰਟ ਦੇ ਵਿੱਚ ਵਿੱਚ ਭਰਤੀ ਖੱਤੀ ਆਹ। ਤੇ ਹੁਣ ਆਪਾਂ ਇਹ 'ਚ ਵੀ ਥੋੜਾ ਥੋੜਾ ਦੂਰ ਕਰ ਦੇਣਾ ਕੱਦੂ ਦਾ, ਕਿਉਂਕਿ ਇਹ 'ਚ ਕੱਖ ਦਾ ਬਾਈ ਥੋੜਾ ਜਿਹਾ। ਉਹ ਉਧਰ ਬਾਪੂ ਖੜਾ ਏ, ਵੇਟ ਕਰ ਰਿਹਾ ਵੀ ਮੈਂ ਇੱਧਰ ਕਹਿ ਦੇਵਾਂ ਵੀ ਬੰਦ ਕਰ ਦੇ। ਲੋ ਜੀ, ਲੋ ਜੀ ਬਾਈ, ਕੱਦੂ ਦਾ ਕੰਮ ਨਿਬੜ ਗਿਆ। ਟਰੈਕਟਰ ਨਾਲ ਦੀ ਨਾਲੇ ਧੋਤਾ, ਕਿਉਂਕਿ ਬਾਈ ਨਾਲੇ ਵਧੀਆ ਧੋਤਾ ਜਾਂਦਾ, ਬਾਅਦ ਚ ਗਾਰਾ ਜੰਮ ਜਾਂਦਾ, ਫੇਰ ਔਖਾ ਹੋ ਜਾਂਦਾ ਕੰਮ। ਤੇ ਆਪਾਂ ਇਹ 'ਚ ਬਾਸਮਤੀ ਲਾ ਦੇਣੀ ਆ ਜੀ। ਬਾਸਮਤੀ ਆਪਣੇ ਕੋਲ ਤਾਂ ਹੈ ਨਹੀਂ ਤੀ, ਕਿਸੇ ਤੋਂ ਲਈ ਆਈ ਪਨੀਰੀ ਮੁੱਲ। ਤੇ ਰੋਟਾਵੇਟਰ ਦੇਖ ਲਓ ਬਾਈ ਚੰਗੀ ਤਰ੍ਹਾਂ, ਪਹਿਲਾਂ ਦਿਖਾ ਨਹੀਂ ਹੋਇਆ। ਆਹ ਰੋਟਾਵੇਟਰ ਹੈ ਜੀ ਸ਼ਕਤੀਮਾਨ ਦਾ, ਪੂਰਾ ਸਾਫ਼ ਰੋਟਾਵੇਟਰ ਆ ਬਾਈ। ਲਓ ਜੀ, ਫੱਟਾ ਫੁੱਟਾ ਕਿਤੋਂ ਬੈਂਡ ਨਹੀਂ ਹੈਗਾ। ਗੇਅਰ ਬਕਸਾ ਇਹ ਪਹਿਲਾਂ ਬਾਈ ਇਹ ਬੜੇ ਗੇਅਰ ਚ ਆਉਂਦੇ ਸੀਗੇ। ਠੀਕ ਹੈ ਜੀ, ਬਲੇਡ ਵੀ ਚੈੱਕ ਕਰ ਲਓ। ਥੱਲੇ ਰੂਲੇ ਦੇ ਰੰਗ ਦੇਖੋ ਬਾਈ, ਉਨਾ ਹੀ ਪਿਆ ਰੋਟਾਵੇਟਰ ਤੇ। ਰੂਲੇ ਤੇ ਪਤਾ ਬਲੇਡ ਮੰਨ ਕੇ ਚਲੋ 80-85 ਪੈਸੇ ਪਏ ਆ ਬਾਈ। ਠੀਕ ਹੈ ਜੀ, ਪੂਰਾ ਵਧੀਆ ਰੋਟਾਵੇਟਰ ਸਾਫ਼ ਹੈ ਨਾ। ਲੋ ਜੀ ਬਾਈ, ਟਰੈਕਟਰ ਬਹੁਤ ਲਿਬੜ ਗਿਆ ਤਾ, ਧੋਤਾ ਐਨ ਬਾਪੂ ਨੇ, ਬਣਾਤੀ ਗੱਲਬਾਤ। ਅੜੀ ਬੱਸ ਕਰ, ਗੁੱਸਾ ਹੀ ਕਰ ਗਿਆ ਤੂੰ ਯਾਰ। ਹੋ
ਖੜਾ ਕੇ ਆਉਂਗਾ।
ਖੜਾਇਆ ਉਹਨੇ, ਕੋਈ ਗੱਲ ਨਹੀਂ।
ਟਰੈਕਟਰ ਨਵਾਂ ਅਗਲੇ ਦਾ।
ਸਹੀ ਗੱਲ ਹੈ, ਸਹੀ ਗੱਲ ਹੈ। ਰੋਟਾਵੇਟਰ ਡੈਡੀ ਵੇਚਣਾ ਬਾਈ ਇਹਨਾਂ ਨੇ ਆਹ।
ਅੰਦਰ ਜਾਣਾ।
ਬਾਈ ਇੱਕ ਗੱਲ ਹੈਗੀ ਆ, ਚੀਜ਼ ਬਹੁਤ ਸਾਂਭ ਕੇ ਰੱਖੀ ਹੋਈ ਰੋਟਾਵੇਟਰ। ਨਹੀਂ ਇਦਾਂ ਦੇ ਜਿਹੜੇ ਮਾਡਲ ਹੁੰਦੇ ਇਹਨਾਂ ਕੋਲ, ਕੁਛ ਤੇ ਕੁਛ ਫੱਟੇ ਵਿੰਗੇ, ਕਦੇ ਕੁਛ ਹੋ ਜਾਂਦੇ ਆ। ਟਾਈਮ ਟੂ ਟਾਈਮ ਕੰਮ ਬਾਈ। ਕੋਈ ਆਹ ਤਵੀ ਐਤਕੀ ਨਵੀਂ ਪਾਈ ਇਹਨਾਂ ਨੇ ਜਮਾਂ ਹੀ। ਠੀਕ ਹੈ ਜੀ, ਸਾਂਭ ਸਾਂਭ ਦਾ ਮੁੱਲ ਹੁੰਦਾ ਬਾਈ ਹਰੇਕ ਚੀਜ਼ ਦਾ। ਠੀਕ ਹੈ ਜੀ। ਬਾਕੀ ਬਾਈ ਇੱਧਰ ਆਪਣੀ ਬਾਗਬਾਨੀ ਹੈ ਜੀ, ਸਬਜ਼ੀਆਂ ਭਾਜੀਆਂ ਲੱਗੀਆਂ ਹੋਈਆਂ, ਦੇਖ ਲਓ। ਘੀਆ, ਕਰੇਲੇ, ਮਿਰਚਾਂ, ਸ਼ਿਮਲਾ ਮਿਰਚ, ਬੈਂਗਣੀ, ਠੀਕ ਹੈ ਜੀ, ਸਾਰੀ ਸਬਜ਼ੀ ਲਾਈ ਹੋਈ ਹੈ। ਤੇ ਇੱਧਰ ਭਿੰਡੀਆਂ, ਹਲਦੀ।
ਬੈਂਗਣੀ ਵੀ ਦੋ ਤਿੰਨ ਤਰ੍ਹਾਂ ਦੀ ਆ ਬਾਈ। ਲੋ ਜੀ, ਕਰੇਲੇ ਇੱਧਰ ਲੱਗੇ ਹੋਏ ਆ। ਇੱਧਰ ਖੀਰਿਆਂ ਦੀ ਬੇਲ ਆ, ਕਾਲੀ ਤੋਰੀ ਆ ਬੇਲ, ਇੱਕ ਬੇਲ ਅੰਗੂਰਾਂ ਦੀ ਆ। ਠੀਕ ਹੈ ਜੀ। ਤੇ ਆਪਾਂ ਚੱਲੀਏ ਬਾਈ ਹੁਣ ਰੋਪੜ ਨੂੰ। ਟਰੈਕਟਰ ਖੜੇ ਆ ਬਾਹਰ ਆਪਣੇ, ਟਰੈਕਟਰ ਜਾ ਕੇ ਲਾ ਕੇ ਆਉਣੇ ਅੰਦਰ।
ਚਲੋ।
ਲੋ ਜੀ, ਰੋਪੜ ਪਹੁੰਚ ਗਏ ਭਾਈ।
ਉਹ ਧੱਕਾ ਲਾਓ, ਖੁੱਲਾ ਰਹਿਣ ਦੇ, ਕੋਈ ਗੱਲ ਨੀ, ਧੱਕਾ ਲਾਓ ਤੁਸੀਂ ਜ਼ੋਰ ਨਾਲ।
ਇਹ ਟਰੈਕਟਰ ਬਾਈ ਨਾ ਰੋਜ਼ ਧੱਕਾ ਲਾ ਕੇ ਸਟਾਰਟ ਹੁੰਦਾ ਸੋਨਾਲੀਕਾ ਵਾਲਾ ਆਪਣਾ ਜੌਂਡੀਅਰ ਵਾਲਿਆਂ ਦਾ।
ਸਾਲਿਓ ਤਾਂ ਕਾ ਸੋਨਾਲੀਕਾ ਹੀ ਆ ਕਿਤੇ ਜੌਂਡੀਅਰ ਹੈਗਾ।
6 ਬੰਦੇ ਲੱਗੇ ਹੋਏ ਧੱਕਾ ਲਾਉਣ, ਸਟਾਰਟ ਨਹੀਂ ਹੁੰਦਾ ਇਹ।
ਧੱਕਾ ਲਾਉਂਦੇ ਨਹੀਂ, ਚੱਲ ਕੇ ਜਾਂਦੇ। ਦੱਬ ਕੇ ਲਾਓ।
ਲੋ।
ਉਹ ਕੇ ਲਈ ਇੰਨੇ ਬੰਦੇ। ਉਹ ਲਾਓ ਯਾਰ ਜ਼ੋਰ ਨਾਲ, ਬੈਕ ਲਾ ਲਓ ਬਾਈ।
ਬਾਈ, ਹੁੰਦਾ ਨਹੀਂ ਸਟਾਰਟ।
ਉਹ ਬੈਕ ਨੂੰ ਲਾਓ।
ਬਾਈ ਵੀ ਹੱਥ ਖੜੇ ਕਰ ਗਿਆ ਬਾਈ।
ਉਹ ਜੱਗੂ ਬਾਈ।
ਇਹਨੇ ਤੇਰੇ ਟਰੈਕਟਰ ਕਹਿੰਦਾ ਬੰਦਾ ਲੈਣਾ ਕੋਈ ਨਾ ਕੋਈ ਪੱਕਾ। ਇਹ ਰੋਜ਼ ਬਾਈ 10 ਮਿੰਟ ਸਾਡੀ।
ਬਾਈ, ਇਹ ਸੋਨਾਲੀਕਾ ਦੇਸ਼ ਦੀ ਨੰਬਰ 1 ਕੰਪਨੀ ਆ।
ਹਾਂ,
ਬੇਸ਼ੱਕ ਦੀ ਲੋਕ ਗਾਲਾਂ ਕੱਢਦੇ ਆ, ਪਰ ਹੈ ਵਧੀਆ।
ਅੱਛਾ।
ਇਹਨੂੰ ਰੜੋ ਕੇ ਦਿਖਾ ਦਿਓ ਤੁਸੀਂ, ਫਿਰ 6 ਬੰਦੇ ਤੇ ਰੁੜਦਾ ਨਹੀਂ ਹੈ।
ਯਾਰ ਟਰੈਕਟਰ ਭਾਰਾ।
ਕਿਹੜੀ ਗੱਲ ਆ ਬਾਈ?
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਰੋਜ਼ ਇਹ ਬੈਟਰੀ ਦਿਖਾ ਦਿਓ।
ਇਹ ਨੰਬਰ 1 ਕੰਪਨੀ ਦੇਸ਼ ਦੀ, ਤੋਤੇ 6 ਬੰਦੇ ਤੇ ਨਹੀਂ ਰੁੜਦਾ ਇਹ।
ਬਾਈ, ਤੁਸੀਂ ਰੋਜ਼ ਬੱਸ ਕਰਾਉਣੇ ਸਾਡੀ ਇਹਦੇ ਨਾਲ।
ਉਹ ਚਲੋ ਯਾਰ ਜੱਗੂ ਬਾਈ, ਪਿੱਛੇ ਨੂੰ ਲਾਓ।
ਪਿੱਛੇ ਲਾਓ, ਪਿੱਛੇ ਲਾਓ ਧੱਕਾ। ਉਹ ਅੱਜ ਸਟਾਰਟ ਹੁੰਦਾ ਦਿਖਾਉਣਾ ਇਹ।
ਹੋ ਰਿਹਾ ਉਰੇ, ਚੱਲ ਉਰੇ ਆ, ਭੈਣ ਚੋ ਰਿਆ ਤੂੰ ਆ ਜਾ, ਧੱਕਾ ਲਾ।
ਚਲੋ ਲਾਓ ਜ਼ੋਰ ਯਾਰ, ਤਾਂ ਹੀ ਹੋਣਾ ਸਟਾਰਟ।
ਚੱਲ ਚੱਲ ਹਰਜੀਤ, ਤੂੰ ਹੱਥ ਨਹੀਂ ਲਾਉਂਦਾ ਸਾਲਿਆ, ਹੱਥ ਹੀ ਨਖਰੇ ਜਿਹਾ ਕਰਦਾ ਤੂੰ। ਤੂੰ ਪੂਰਾ ਜ਼ੋਰ ਨਹੀਂ ਲਾਉਂਦਾ ਤੂੰ, ਇਹ ਗੱਲਾਂ ਵਾਲਾ ਯਾਰ।
ਚਲੋ ਚਲੋ, ਲੈ ਬਾਈ, ਹੁਣ ਪਿੱਛੇ ਨੂੰ ਲੱਗਿਆ ਜ਼ੋਰ ਮਾਰਨ।
ਹੁਣ ਚੜੋ ਦੋ ਇਹਨੂੰ ਜ਼ੋਰ ਨਾਲ, ਰੇਲਾ ਬੰਦ ਰੇਲਾ।
ਉਰੇ ਰੋਜ਼ ਇਹੀ ਕੰਮ ਹੁੰਦਾ ਬਾਈ ਇਹਨਾਂ ਦਾ। ਲੈ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ।
ਲੈ ਬਾਈ, ਉਹ ਉੱਥੇ ਤੇ ਲੱਗੇ ਬਾਈ ਧੱਕਾ ਲਾਉਣੇ, ਇੱਥੇ ਆ ਕੇ ਸਟਾਰਟ ਹੋਇਆ। ਤੇ ਲੋ ਜੀ ਬਾਈ, ਟਾਈਮ ਹੋ ਗਿਆ ਜੀ, ਟਰੈਕਟਰ ਲਾ ਤੇ ਅੰਦਰ ਸਾਰੇ। ਤੇ ਬਾਕੀ ਆਪਾਂ ਮਿਲਦੇ ਆਂ ਕੱਲ ਨੂੰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ ਜੀ।